ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਪੰਜਾਬ ਨਹੀਂ ਬਚਾ ਰਹੇ, ਪਰਿਵਾਰ ਬਚਾ ਰਿਹਾ। ਕਹਿੰਦੇ ਆਪਣੇ ਪਰਿਵਾਰ ਨੂੰ ਬਚਾਉਣ ਦੇ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ। ਇੱਥੋਂ ਤੱਕ ਵੀ ਕਹਿੰਦੇ ਆ, ਕਹਿੰਦੇ ਉਹ ਜਵਾਬ ਤਾਂ ਦੇਣ ਕਿ ਪੰਜਾਬ ਬਚਾ ਕਿਹਦੇ ਤੋਂ ਰਹੇ ਆ।
ਦੇਖੋ, ਮੈਨੂੰ ਕੋਈ ਇਹਨੂੰ ਮੁੱਖ ਮੰਤਰੀ ਦੇ ਕੋਈ ਟਿੱਪਣੀ ਤੇ ਜਵਾਬ ਦੇਣ ਦੀ ਲੋੜ ਨਹੀਂ ਹੈ। ਮੈਂ ਕੋਈ ਪਹਿਲੀ ਵਾਰ ਨਹੀਂ ਪਿੰਡਾਂ 'ਚ ਗਿਆ, ਆਹ ਤਾਂ ਹੁਣੀ ਸਿਆਸਤ 'ਚ ਆਇਆ। ਅਸੀਂ ਤਾਂ ਪਿਛਲੇ ਤੀਹ ਪੈਂਤੀ ਸਾਲ ਤੋਂ ਮੈਂ ਲੋਕਾਂ ਵਿੱਚ ਹਾਂ। ਲੋ ਪੈਂਤੀ ਸਾਲ 'ਚ ਅ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀਆਂ ਸਰਕਾਰਾਂ ਵੀ ਰਹੀਆਂ, ਜਿਨ੍ਹਾਂ ਨੇ ਜੋ ਕੁਝ ਪੰਜਾਬ 'ਚ ਬਣਿਆ ਉਹਨਾਂ ਦੀ ਬਦੌਲਤ ਹੀ ਹੈ। ਉਹ ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਅਕਾਲੀ ਪਾਰਟੀ ਨੂੰ ਪਰਿਵਾਰ ਬਚਾਉਣ ਦੀ ਲੋੜ ਨਹੀਂ, ਅਕਾਲੀ ਪਾਰਟੀ ਤਾਂ ਆਮ ਜਨਤਾ ਦੀ ਲੜਾਈ ਲੜਦੀ ਹੈ, ਖਾਲਸਾ ਪੰਥ ਦੀ ਲੜਾਈ ਲੜਨ ਵਾਲੀ ਹੈ। ਜੇ ਸਾਨੂੰ ਕੱਲੀ ਸਰਕਾਰ ਦੀ ਲਾਲਚ ਹੋਏ ਤੇ ਵੱਡੇ ਬਾਦਲ ਸਾਹਿਬ ਨੇ ਸੋਲਾਂ ਸਾਲ ਨਹੀਂ ਜੇਲ੍ਹਾਂ ਜਾਣਾ ਸੀ, ਸਾਡੇ ਵਰਕਰਾਂ ਨੇ ਦਸ ਦਸ ਸਾਲ ਨਹੀਂ ਜੇਲ੍ਹਾਂ ਜਾਣਾ ਸੀ।
ਜੀ।
ਅਕਾਲੀ ਦਲ ਇੱਕ ਸੋਚ ਹੈ, ਪੋਲੀਟੀਕਲ ਪਾਰਟੀ ਘੱਟ ਹੈ ਪਰ ਸੋਚ ਹੈ।